ਅੱਜ ਜੀ ਜਿੰਨੇ ਲੁਧਿਆਣੇ ਦੇ ਮੁੱਦੇ ਸੀਗੇ pending, Halwara airport, E S I C hospital, civil hospital ਔਰ ਈ ਐਸ I C ਦਾ ਜਿਹੜਾ ਮੈਡੀਕਲ ਕਾਲਜ ਹੈ, ਐਨ ਐਚ ਏ ਆਈ ਦੇ ਪ੍ਰੋਜੈਕਟ ਸਾਰੇ ਹੀ ਡਿਸਕਸ ਹੋਏ। ਹਲਵਾਰਾ ਏਅਰਪੋਰਟ ਸਪੈਸ਼ਲੀ ਹੋਇਆ, ਹਰ ਚੀਜ਼ ਡਿਸਕਸ ਹੋਈ। ਔਰ ਮੈਂ ਤੁਹਾਨੂੰ ਬੜੀ ਫਕਰ ਨਾਲ ਕਹਿਣਾ ਚਾਹੁੰਦਾ ਕਿ ਡੀਸੀ, ਜਿਹੜੀ ਪਿਛਲੀ ਮੀਟਿੰਗ ਸਾਡੀ ਹੋਈ ਸੀ ਨਵੰਬਰ ਦੀ ਔਰ ਅੱਜ ਦੀ ਮੀਟਿੰਗ 'ਚ ਡੀਸੀ ਸਾਹਿਬ ਨੇ ਸਾਰਾ ਫੋਲੋ ਅਪ ਕਰਕੇ ਬਹੁਤ ਹੀ ਵਧੀਆ ਪ੍ਰੋਗਰੈਸ ਹੈਗੀ ਹੈ। ਔਰ ਹੋਪਫੁੱਲੀ ਜਿੰਨੇ ਪ੍ਰੋਜੈਕਟ ਚੱਲ ਰਹੇ ਹੈ, ਇਹ ਕੋਈ ਫਿਨਿਸ਼ਿੰਗ ਤੇ ਹੈ, ਕਿਸੇ ਦਾ ਟਾਈਮ ਸਕੇਡਿਊਲ ਸੈੱਟ ਹੋ ਗਿਆ ਔਰ ਸਭ ਕੁਝ ਹੋ ਗਿਆ। ਔਰ ਮੈਂ ਥੈਂਕਫੁਲ ਹਾਂ ਡੀਸੀ ਸਾਹਿਬ ਦਾ, ਜਿਸ ਤਰ੍ਹਾਂ ਇਹ ਕੰਮ ਕਰ ਰਹੇ ਹੈ ਔਰ ਜਿੱਦਾਂ ਇਹ ਫੋਲੋ ਅਪ ਲੈ ਰਹੇ ਹੈ ਹਰ ਚੀਜ਼ ਦਾ। ਰੇਲਵੇ ਸਟੇਸ਼ਨ ਦਾ ਅੱਜ ਰਹਿ ਗਿਆ ਮੀਟਿੰਗ 'ਚ, ਉਹ the personnel had not come, ਉਹ ਵੀ ਅਸੀਂ ਤੁਹਾਨੂੰ ਇੱਕ ਅੱਧੇ ਦਿਨ 'ਚ ਕਰਕੇ ਦੱਸ ਦਿੰਦੇ ਹਾਂ। ਹਾਂ, ਵੈਸੇ ਰੇਲਵੇ ਸਟੇਸ਼ਨ ਦਾ ਮੈਂ ਤੁਹਾਨੂੰ ਜਿਹੜਾ ਮੈਨੂੰ ਪਤਾ, ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਮੇਨ ਰੇਲਵੇ ਸਟੇਸ਼ਨ ਆ, ਉਹ ਟਰੈਕ ਤੇ ਆ, ਉਹ ਇਸ ਸਾਲ 'ਚ ਖਤਮ ਹੋ ਜਾਏਗਾ, by end of this year ਬਿਲਕੁਲ ਕੰਪਲੀਟ ਖਤਮ ਹੋ ਜਾਏਗਾ। ਔਰ ਜਿਹੜਾ ਢੰਡਾਰੀ ਵਾਲਾ ਰੇਲਵੇ ਸਟੇਸ਼ਨ ਆ, ਉਹ ਹੋ ਚੁੱਕਾ, ਉਹ ਤੁਸੀਂ ਕਿਸੇ ਵੇਲੇ ਜਾ ਕੇ ਦੇਖੋ, ਉਹਦਾ ਕੰਮ ਖਤਮ ਹੋ ਚੁੱਕਾ। ਸੋ ਰੇਲਵੇ ਸਟੇਸ਼ਨ ਮੈਨੂੰ ਇਹ ਪਤਾ ਟਰੈਕ ਤੇ ਹੈ, ਬਟ ਜੇ ਤੁਸੀਂ ਕਹੋ ਵੀ ਇੱਕ ਇੱਕ ਚੀਜ਼ ਬਈ ਕਿਹੜਾ ਕਿਹੜੀ ਸਟੇਜ ਤੇ ਹੈ, ਕੀ ਹੈ, ਉਹ ਮੈਂ ਡਿਟੇਲ ਮੰਗੀ ਹੋਈ ਆ ਰਹੀ ਹੈ। ਨਵੀਆਂ ਟ੍ਰੇਨਾਂ ਜੀ ਹੁਣ ਦੇਖੋ, ਆਪਣੇ ਕੋਲ ਮੰਤਰੀ ਸਾਡੇ ਸ਼ਹਿਰ ਦੇ ਆ ਤਾਂ ਹੋਣੀਆਂ ਹੀ ਚਾਹੀਦੀਆਂ। ਦੇਖੋ ਜੀ, ਹਲਵਾਰਾ ਏਅਰਪੋਰਟ ਬਿਲਕੁਲ ਤਿਆਰ ਹੋ ਗਿਆ, ਸੌ ਪਰਸੈਂਟ ਟਰਮੀਨਲ ਤਿਆਰ ਹੈ। ਔਰ ਏਅਰ ਇੰਡੀਆ ਵਾਲਿਆਂ ਨੇ ਸਾਨੂੰ ਵਰਬਲੀ ਓਕੇ ਕਰਤੀ ਹੈ ਕਿ ਫਲਾਈਟਾਂ ਚਾਲੂ ਅਸੀਂ ਕਰਨਗੇ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਦੋ ਫਲਾਈਟਾਂ ਚਾਲੂ ਕਰਾਂਗੇ। ਪਰ ਹੁਣ ਉਹ ਵੇਟ ਕਰ ਰਹੇ ਏਅਰਪੋਰਟ ਅਥਾਰਟੀ ਆਫ ਇੰਡੀਆ the approval ਲਈ ਔਰ ਇੰਡੀਅਨ ਏਅਰ ਫੋਰਸ ਦੀ ਅਪਰੂਵਲ ਲਈ। ਉਹ ਦੋਨੋਂ ਅਪਰੂਵਲਾਂ ਅੱਜ ਡਿਸਕਸ ਹੋਈਆਂ। ਟੀਮ ਹੁਣੇ ਦੁਬਾਰਾ ਹਲਵਾਰਾ ਗਈ ਇੰਡੀਅਨ ਏਅਰ ਫੋਰਸ ਦੀ ਟੀਮ ਨੂੰ ਮਿਲਣ ਲਈ, ਔਰ ਜਿਹੜੇ ਮੈਂ ਡਿਫੈਂਸ ਮਿਨਿਸਟਰ ਸਾਹਿਬ ਨੂੰ ਪਿੱਛੇ ਮਿਲਿਆ ਸੀ, ਉਹਨਾਂ ਨੇ ਵੀ ਇੱਕ ਲੈਟਰ ਲਿਖਤੀ ਹੈ ਇਹਨੂੰ ਰਸ਼ ਕਰਨ ਲਈ। ਔਰ ਮੈਂ ਚੇਅਰਮੈਨ ਏਅਰਪੋਰਟ ਅਥਾਰਟੀ ਨੂੰ ਮਿਲਿਆ ਸੀ, ਉਹਨਾਂ ਨੇ ਵੀ ਕਹਿ ਦਿੱਤਾ ਹੈ ਕਿ ਜਲਦੀ ਤੋਂ ਜਲਦੀ ਕਰੋ। ਮੀਟਿੰਗ 'ਚ ਉਹਨਾਂ ਦੇ ਅਫਸਰਾਂ ਨੇ ਸਾਨੂੰ ਦੱਸਿਆ। ਦੇਖੋ, ਹੁਣ ਟਾਈਮ ਤਾਂ ਹੁਣ ਦਿਨਾਂ ਦੀ ਹੈ ਜਾਂ ਦੋ ਮਹੀਨਾ ਦੋ ਮਹੀਨੇ ਦੀ ਗੱਲ ਹੈ, ਪਰ ਹੁਣ let us take one day at a time. ਮਤਲਬ ਏਅਰਪੋਰਟ ਆਲਮੋਸਟ ਕੰਪਲੀਟ ਹੈ, ਹੁਣ ਚਾਲੂ ਹੋਣ ਵਾਲੀ ਗੱਲ ਹੈ। ਦੇਖੋ, ਹਰ ਚੀਜ਼ ਦਾ ਇਹ ਜਹਾਜ਼ ਦਾ ਅਰੇਂਜਮੈਂਟ ਕਰਨਾ, ਏਅਰਲਾਈਨ ਦਾ ਕਰਨਾ, ਏਅਰਪੋਰਟ ਜਿਹੜਾ ਅੱਜ ਅੱਜ ਹੀ ਮੇਰੀ ਹੁਣੇ ਸਪੀਕਰ ਫੋਨ ਤੇ ਏਅਰਪੋਰਟ ਅਥਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਨਾਲ ਗੱਲ ਹੋਈ, ਏਅਰਪੋਰਟ ਕੋਡ ਉਹ ਅਪਲਾਈ ਕਰ ਰਹੇ ਆ। ਸੋ ਸਾਰੇ ਪ੍ਰੋਸੈਸ ਚੱਲ ਰਹੇ ਆ।
ਸਰ, ਇਸ ਤੋਂ ਇਲਾਵਾ ਬੁੱਢੇ ਨਾਲੇ ਦਾ ਤੁਸੀਂ ਜਿਵੇਂ ਲਗਾਤਾਰ ਮੁੱਦਾ ਚੁੱਕਿਆ ਸੀ, ਹੁਣ ਸੰਤ ਸੀਚੇਵਾਲ ਜੀ ਅੱਗੇ ਲੱਗ ਕੇ ਕਮਾਨ ਸੰਭਾਲੀ ਉਹਨਾਂ ਨੇ ਔਰ ਅ, ਇਹਦੀ ਸਫਾਈ ਦਾ ਕੰਮ ਜਿਹੜਾ ਜਾਰੀ ਹੈ।
ਦੇਖੋ, ਮੇਰੇ ਕੁਲੀਗ ਹੈ ਸੰਤ ਸੀਚੇਵਾਲ ਜੀ, ਔਰ ਬੜਾ ਉਹਨਾਂ ਨੂੰ ਉਹਨਾਂ ਨੂੰ ਜਿੰਨਾ ਇਨਵਾਇਰਮੈਂਟ ਬਾਰੇ ਉਹਨਾਂ ਨੂੰ ਪਤਾ, ਕਿਸੇ ਨੂੰ ਨਹੀਂ ਪਤਾ, ਤੇ ਮੈਂ ਕੋਈ ਅਥਾਰਟੀ ਨਹੀਂ ਹੈਗਾ ਇਹਦੇ ਤੇ। ਸੋ ਮੇਰਾ ਇਹ ਤੁਹਾਡੇ ਨੂੰ ਰਿਕੁਐਸਟ ਹੈ, ਤੁਸੀਂ ਇਹ ਸਵਾਲ ਉਹਨਾਂ ਨੂੰ ਹੀ ਕਰੋ, ਔਰ ਉਹ ਬਹੁਤ ਚੰਗਾ ਕਰ ਰਹੇ ਕੰਮ। ਹਾਂਜੀ
ਲੁਧਿਆਣਾ ਨਗਰ ਨਿਗਮ ਨੂੰ ਲੈ ਕੇ ਜਿਹੜਾ ਮੇਅਰ ਦਾ ਕਿਹਾ ਜਾ ਰਿਹਾ ਕਿ ਮਹਿਲਾ ਮੇਅਰ ਬਣ ਸਕਦੀ ਹੈ।
ਹਾਂ, ਬੜੀ ਵਧਾਈਆਂ ਸਾਰੀ ਮੇਲਾਂ ਨੂੰ ਲੁਧਿਆਣੇ ਦੀਆਂ ਤੇ ਸਾਰਿਆਂ ਨੂੰ, ਚੰਗਾ। ਹਾਂਜੀ ਹਾਂਜੀ।
ਕੀ ਲੱਗਦਾ ਸਰ, ਅ, ਕਿਤੇ ਭਾਜਪਾ ਨੇ ਸਵਾਲ ਚੁੱਕੇ ਸੀ, ਉਹ ਕਹਿ ਰਹੇ ਕਿ ਅਗਰ ਵਿਧਾਇਕਾਂ ਦੀਆਂ ਵੋਟਾਂ ਇਸ ਦੇ ਵਿੱਚ ਕਾਊਂਟ ਕੀਤੀਆਂ ਜਾਂਦੀਆਂ ਨੇ ਤਾਂ ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ।
ਚਲੋ, ਇਹ ਤਾਂ ਦੇਖੋ ਕੋਰਟ ਕੋਈ ਵੀ ਜਾ ਸਕਦਾ, ਮੈਂ ਜਾ ਸਕਦਾ, ਤੁਸੀਂ ਜਾ ਸਕਦੇ ਹੋ, ਕੋਰਟ ਤਾਂ ਸਾਰਿਆਂ ਲਈ, ਇਹੀ ਤਾਂ ਡੈਮੋਕ੍ਰੇਸੀ ਦਾ ਫਾਇਦਾ ਹੁੰਦਾ। ਕੋਰਟ 'ਚ ਥੋੜ੍ਹੀ ਨਾ ਆਪਾਂ ਕਿਸੇ ਨੂੰ ਰੋਕ ਸਕਦੇ।
ਮੇਅਰ ਬਣਾਉਣ ਲਈ ਆਪ
ਤੇ ਸਾਡਾ ਹੀ ਬਣੂਗਾ, ਹੋਰ ਕਿਹਦਾ ਬਣਨਾ। Thank you, thank you.
ਜੀ, ਅੱਜ ਆਪਣੇ ਐਮਪੀ ਸਾਹਿਬ ਵੱਲੋਂ, ਸੰਜੀਵ ਅਰੋੜਾ ਜੀ ਵੱਲੋਂ ਜਿਹੜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਜਿਹੜੇ ਲੁਧਿਆਣਾ ਦੇ ਡਿਵੈਲਪਮੈਂਟਲ ਵਰਕ ਸੀਗੇ, ਜਿਵੇਂ ਕਿ ਐਨਐਚਆਈ ਦੇ ਜਿਹੜੇ ਪ੍ਰੋਜੈਕਟ ਸੀਗੇ, ਉਹਨਾਂ ਦਾ ਰਿਵਿਊ ਕੀਤਾ ਗਿਆ ਸੀਗਾ। ਆਪਣੇ ਈਐਸਆਈਸੀ ਦੇ ਜਿਹੜੇ ਹਸਪੀਟਲ ਦੇ ਨਵੇਂ ਮੈਡੀਕਲ ਬੈੱਡਸ ਵਗੈਰਾ ਇੰਕਰੀਜ਼ ਦਾ ਉਹਦਾ ਇਸ਼ੂ ਸੀਗਾ, ਨਾਲ ਜਿਹੜੇ ਨੇ ਬਿਊਟੀਫਿਕੇਸ਼ਨ ਦੇ ਪ੍ਰੋਜੈਕਟ ਜਿਹੜੇ ਸ਼ਹਿਰ ਦੇ ਨੇ ਉਹ ਸੀਗੇ, ਪਲੱਸ ਹਲਵਾੜਾ ਏਅਰਪੋਰਟ। ਇਹ ਸਾਰੇ ਮੁੱਦਿਆਂ ਤੇ ਅੱਜ ਚਰਚਾ ਕੀਤੀ ਗਈ ਤੇ ਨਾਲ ਹੀ ਜਿਹੜੇ ਸੀਗੇ ਡਿਪਾਰਟਮੈਂਟਲ ਰਿਵਿਊ ਹਰ ਇੱਕ ਮਹਿਕਮੇ ਵੱਲੋਂ ਕੀਤਾ ਗਿਆ ਸੀਗਾ। ਹਰ ਇੱਕ ਮਹਿਕਮੇ ਨੇ ਆਪਣੀ ਜਿਹੜੀ ਹੈਗੀ ਰਿਪੋਰਟ ਪੇਸ਼ ਕੀਤੀ, ਜਿਹਦੇ ਵਿੱਚ ਕਿੱਥੇ ਕਿੱਥੇ ਔਕੜਾਂ ਸੀਗੀਆਂ ਤੇ ਕਿੱਥੇ ਪ੍ਰੋਜੈਕਟ ਕੁਛ ਜੇ ਕਿ ਜੇਕਰ ਕੋਈ ਤਰੁੱਟੀ ਹੈਗੀ ਤਾਂ ਕਿਵੇਂ ਉਹਨਾਂ ਨੂੰ ਰਿਵਿਊ ਤੇ ਆਪਾਂ ਹਟਾ ਸਕਦੇ ਹਾਂ। ਇਸ ਬਾਰੇ ਅੱਜ ਮੀਟਿੰਗ ਕੀਤੀ ਸੀਗੀ ਤੇ ਕਾਫੀ ਫਰੂਟਫੁਲ ਅੱਜ ਮੀਟਿੰਗ ਰਹੀ ਹੈ। ਜਿਹੜੇ ਇਹ ਹੈਗੇ ਰੇਲਵੇ ਸਟੇਸ਼ਨ ਦੇ ਨਾਲ ਜਿਹੜੇ ਰੇਲਵੇ ਦੇ ਫਾਟਕ ਦੀ ਗੱਲ ਹੈ, that was not the subject matter ਨਹੀਂ ਸੀਗਾ, ਪਰ ਜਿਹੜੇ ਰੇਲਵੇ ਸਟੇਸ਼ਨ ਦਾ ਅਪਗ੍ਰੇਡੇਸ਼ਨ ਚੱਲ ਰਿਹਾ ਹੈਗਾ, ਉਹਨਾਂ ਬਾਰੇ ਅੱਜ ਜਿਹੜਾ ਹੈਗਾ ਰਿਵਿਊ ਕੀਤਾ ਸੀਗਾ। ਰਿਗਾਰਡਿੰਗ ਹਲਵਾੜਾ ਏਅਰਪੋਰਟ, ਏਆਈ ਦੇ ਨਾਲ ਜਿਹੜੇ ਹੈਗੇ ਹੁਣ ਲਾਸਟ ਸਟੇਜ ਤੇ ਸਿਵਲ ਵਰਕ ਜਿਹੜਾ ਹੈਗਾ, that is completed from our side. ਹੁਣ ਏਆਈ ਏਆਈ ਵੱਲੋਂ ਜਿਹੜਾ ਹੈਗਾ ਇੰਡੀਅਨ ਏਅਰ ਫੋਰਸ ਤੋਂ ਜਿਹੜੇ ਹੈਗੇ ਟੈਕਨੀਕਲ ਡੇਟਾ ਚਾਹੀਦਾ, ਜਿਹਦੇ ਤਹਿਤ ਆਪਣੇ ਆਈਏਟੀਏ ਤੋਂ ਕੋਡ ਵਗੈਰਾ ਉਹ ਸਾਰੇ ਪ੍ਰੋਸੈਸ ਕਰਨਗੇ ਤੇ ਜਲਦੀ ਮੈਨੂੰ ਉਮੀਦ ਹੈ ਕਿ ਜਿੱਥੋਂ ਏਅਰਪੋਰਟ ਹੈ ਉਹਦੀ ਸ਼ੁਰੂਆਤ ਹੋ ਜਾਏਗੀ।
ਸਰ, ਬੁੱਢੇ ਨਾਲੇ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਵਿਉਂਤਬੰਦੀ ਹੈਗੀ ਹੈ, ਕਿਉਂਕਿ ਸੰਤ ਸੀਚੇਵਾਲ ਵੀ ਉਹਦੇ ਤੇ ਵਰਕ ਕਰ ਰਹੇ ਨੇ?
ਜੀ ਬਿਲਕੁਲ, ਜਿਹੜੀ ਇਹ ਸਾਈਟ ਹੈ ਉੱਥੇ ਮਾਨਯੋਗ ਆਪਣੇ ਲੋਕਲ ਬਾਡੀਜ਼ ਮਿਨਿਸਟਰ ਵੀ ਮੌਕੇ ਤੇ ਵਿਜ਼ਿਟ ਕੀਤਾ ਹੈਗਾ ਉਹਨਾਂ ਨੇ। ਉਹਨਾਂ ਨਾਲ ਮੈਂ ਤੇ ਕਮਿਸ਼ਨਰ ਕਾਰਪੋਰੇਸ਼ਨ ਤੇ ਐਮਪੀ ਸਾਹਿਬਾਨ ਨਾਲ ਮੀਟਿੰਗ ਉੱਥੇ ਕੀਤੀ ਗਈ ਸੀਗੀ, ਨਾਲ ਹੀ ਮੌਕਾ ਵੀ ਵਿਜ਼ਿਟ ਕੀਤਾ ਗਿਆ ਸੀਗਾ। ਇਹਦੇ ਵਿੱਚ ਜਿਹੜੇ ਹੈਗੇ ਜਿਹੜੀ ਵੀ ਪਾਲਿਸੀਜ਼ ਹੈਗੀ, ਜਿਹੜੀ ਅਪਰੂਵਲਾਂ ਹੈਗੀਆਂ, ਉਹ ਸਾਰੀ ਸਾਰੀ XEN PPCB, pollution control board ਨੂੰ ਜਿਹੜਾ ਹੈਗਾ ਆਲਰੇਡੀ ਡਾਇਰੈਕਸ਼ਨ ਦਿੱਤੀਆਂ ਹੈਗੀਆਂ ਔਰ ਜੋ ਵੀ ਜਿਹੜਾ ਕੰਮ ਚੱਲ ਰਿਹਾ, because ਕੋਈ ਵੀ ਜਿਹੜੇ ਹੈਗੇ ਐਸ ਪਰ ਨੋਰਮਸ ਹੋਣਾ ਚਾਹੀਦਾ ਔਰ ਨੋਰਮਸ ਦੀ ਜਿਹੜੀ ਹੈਗੀ ਪਾਲਣਾ ਹੋਣੀ ਚਾਹੀਦੀ ਹੈ। ਪਲੱਸ ਦਾ ਮੈਟਰ ਜਿਹੜਾ ਹੈਗਾ ਐਨਜੀਟੀ ਦੇ ਵਿੱਚ ਆਲਰੇਡੀ ਚੱਲ ਰਿਹਾ ਤੇ ਉੱਥੇ ਆਪਾਂ ਜਿਹੜਾ ਹੈਗਾ ਕਾਰਵਾਈ ਵਿਚਾਰ ਅਧੀਨ ਹੈ।